ਚੜੈ ਨਾਮ ਕਾ ਰੰਗ। ਵੈਕੁੰਠ ਵੀ ਉਸੇ ਆਖਦੇ, ਜਹਾਂ ਹੋਵਤ ਨਿਤ ਸਤਸੰਗ। ਸੰਤਾਂ ਚਰਨੀ ਲੱਗਿਆ ਹੋਏ ਨਾਮ ਸੰਬੰਧ। ਸੰਤਾਂ ਸੰਗ ਪ੍ਰੀਤ ਰਖ ਕਬੂ ਨਾ ਹੋਵੈ ਭੰਗ। ਸੰਤਾਂ ਸੰਗ ਨਿਵਾਸ ਕਰ ਚੜੇ ਨਾਮ ਕਾ ਰੰਗ। ਜਪਣਾ ਜੀ ਸਤਨਾਮ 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 ਜੀ। ਸੋ ਅੱਜ ਬਹੁਤ ਹੀ ਸੁਭਾਗਾ ਸਮਾਂ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਜੋ ਕਿ ਪਿੰਡ ਸਮਗੌਲੀ ਵੀ ਹੈ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਜੋ ਇੱਧਰ ਉੱਧਰ ਘੁੰਮ ਰਹੇ ਨੇ, ਸੋ ਬੇਨਤੀ ਹੈ ਕਿਰਪਾ ਕਰਕੇ ਪੰਡਾਲ ਵਿੱਚ ਸਜਣ ਦੀ ਕੋਸ਼ਿਸ਼ ਕਰਨ ਤੇ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਕੀਰਤਨ ਜਸ ਸੁਣਨ ਤੇ ਆਪਣੇ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਓਟ ਆਸਰਾ ਲੈ ਕੇ ਅਸੀਂ ਆਪਣਾ ਸਥਾਨ ਗ੍ਰਹਿਣ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਦਾ ਲਾਹਾ ਲਈਏ। ਤੋ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਦਰਸ ਦੀਦਾਰ ਕਰਨ ਵਾਸਤੇ ਸਾਨੂੰ ਵੀ ਮੌਕਾ ਮਿਲਿਆ ਹੈ ਕਿ ਅਸੀਂ ਆਪਣਾ ਜੀਵਨ ਸਫਲ ਕਰਨ ਵਾਸਤੇ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੀਏ। ਸੋ ਦਾਸ ਵੱਲੋਂ ਦੁਬਾਰੇ ਫਿਰ ਬੇਨਤੀ ਹੈ ਕਿ ਜਿਹੜੇ ਵੀ ਮੇਰੇ ਵੀਰ ਇੱਧਰ ਉੱਧਰ ਜਾਂ ਬੀਬੀਆਂ ਭੈਣਾਂ ਆਪਣੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਹਨ, ਸੋ ਕਿਰਪਾ ਕਰਕੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨ। ਜੈ ਗੁਰਦੇਵ, ਧੰਨ ਗੁਰਦੇਵ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਵਿੱਚੋਂ ਹਫ਼ਤਾਵਾਰ ਬਾਣੀ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਰਵਣ ਕਰੋ ਜੀ। ਸਤਨਾਮ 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 ਜੀਓ। ਆਓ ਆਪਣੇ ਇਸ਼ਟ ਕੀ ਮਨ ਮੇ ਧਰਿਓ ਆਸ, ਔਰ ਦੇਹ ਮਤ ਪੂਜਿਓ, ਨਮੋ ਨਮੋ ਰਵਿਦਾਸ।
ਧੰਨ ਧੰਨ ਸਤਿਗੁਰੂ ਸ਼ਰਵਣ ਦਾਸ, ਬਾਬਾ ਪਿੱਪਲ ਦਾਸ, ਗੁਰੂ ਹਰੀਦਾਸ ਹਰਿ ਜੋਏ। ਸੋ ਹਮਰੀ ਰਖਿਆ ਕਰੇ, ਵਿਘਨ ਨਾ ਲਾਗੈ ਕੋਏ। ਧੰਨ ਧੰਨ ਸਤਿਗੁਰੂ ਗਰੀਬ ਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਣੇ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਚਰਣੇ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਧੰਨ ਧੰਨ ਸਤਿਗੁਰੂ ਗਰੀਬ ਦਾਸ, ਬੰਦੂ ਨਿਤ ਸੁਬਹ ਸ਼ਾਮ। ਚਰਣੇ ਕਮਲ ਕੋ ਡੰਡਵਤ, ਮੇਰਾ ਕੋਟ ਕੋਟ ਪ੍ਰਣਾਮ। ਜਪ ਜੀ। ਸਤਨਾਮ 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 ਜੀਓ। ਸਤਨਾਮ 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 ਜੀਓ। ਏਕ ਓੰਕਾਰ ਸੋਹੰਗ ਸਤਨਾਮ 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 ਜੀਓ। ਸਤਨਾਮ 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 ਜੀਓ। ਸਤਨਾਮ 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 ਜੀਓ। ਸਤਨਾਮ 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 ਜੀਓ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਜਸ ਗਾਇਨ ਕਰਨ ਵਾਸਤੇ ਭਾਈ ਸਾਹਿਬ ਭਾਈ ਪ੍ਰੀਤ ਰਵਿਦਾਸੀਆ ਜੀ ਬੇਗਮਪੁਰਾ ਭਜਨ ਮੰਡਲੀ ਪਹੁੰਚ ਚੁੱਕੀ ਹੈ। ਸੋ ਬੇਨਤੀ ਹੈ ਕਿ ਜਿੰਨੇ ਵੀ ਮੇਰੇ ਸਾਥੀ ਜਾਂ ਕਮੇਟੀ ਮੈਂਬਰ ਇੱਧਰ ਉੱਧਰ ਘੁੰਮ ਰਹੇ ਨੇ, ਸੋ ਬੇਨਤੀ ਹੈ ਛੇਤੀ ਤੋਂ ਛੇਤੀ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ। ਸੋ ਜਿੰਨੇ ਬੀਬੀਆਂ ਜਾਂ ਬੱਚੇ, ਉਹਨਾਂ ਵਾਸਤੇ ਇੱਧਰ ਸੀਟ ਬਣਾਈ ਹੈ, ਜੇ ਰੱਸੀ ਜਿੱਥੇ।